ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਅਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਟੀਮ ਜਿਹੜੀ ਆ, ਉਹ ਰਾਤ ਦਿਨ ਜਿਹੜਾ ਜਲੰਧਰ ਸਾਡੇ ਪੰਜਾਬ ਦੇ ਸੈਕਟਰੀ ਜਿਹੜੇ ਆ ਸੂਰਜ ਭਾਰਦਵਾਜ ਜੀ, ਉਹਨਾਂ ਦੀ ਅਗਵਾਈ 'ਚ ਅਸੀਂ ਲੱਗੇ ਹੋਏ ਆ। ਇਹ ਸਾਰਾ ਸਮਾਨ ਜਿਹੜਾ ਆ, ਇਹ ਜੋ ਭਾਰਤੀ ਜਨਤਾ ਪਾਰਟੀ ਦੀਆਂ ਸਟੇਟਾਂ ਆ ਆਪਣੇ, ਅਹ, ਦਿੱਲੀ ਹੋ ਗਈ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਹਰਿਆਣਾ ਹੋ ਗਿਆ ਜਾਂ ਹੋਰ ਵੀ ਕਿਤੇ ਹੋ ਗਈਆਂ, ਉਹਨਾਂ ਸਾਰਿਆਂ ਨੂੰ ਟ੍ਰੇਨਾਂ ਭਰ ਭਰ ਕੇ ਪੰਜਾਬ 'ਚ ਭੇਜਿਆ ਗਿਆ। ਪੰਜਾਬ ਦੀ ਸਰਕਾਰ ਨੂੰ ਪੰਜ ਪੰਜ ਕਰੋੜ ਰੁਪਏ ਸਿੱਧਾ ਸੀਐਮ ਰਿਲੀਫ ਫੰਡ ਵਿੱਚ ਦਿੱਤਾ ਗਿਆ ਔਰ ਆਹ ਸਮਾਨ ਜਿਹੜਾ ਇਹ ਐਕਸਟਰਾ ਜਿਹੜਾ ਉਹ ਲੋਕਾਂ ਵਾਸਤੇ ਭੇਜਿਆ ਗਿਆ।
ਸਰ, ਕੀ ਕੀ ਆ ਇਹਦੇ ਵਿੱਚ? ਇਹਦੇ ਵਿੱਚ
ਹਾਂਜੀ, ਇਹ ਸਮਾਨ ਦੇ ਵਿੱਚ ਇਹਦੇ ਵਿੱਚ ਜਿੱਦਾਂ ਜੋ ਵੀ ਆਪਣੀ ਰੋਜ਼ਮਰਰਾ ਜ਼ਿੰਦਗੀ ਦੀਆਂ ਚੀਜ਼ਾਂ ਹੁੰਦੀਆਂ, ਖੰਡ ਹੋ ਗਈ, ਪੱਤੀ ਹੋ ਗਈ, ਚਾਵਲ ਹੋ ਗਿਆ, ਆਟਾ ਹੋ ਗਿਆ ਜਾਂ ਲੂਣ ਮਸਾਲੇ ਹੋ ਗਿਆ, ਤੇਲ ਹੋ ਗਿਆ, ਘੇ ਹੋ ਗਿਆ, ਸੁੱਕਾ ਦੁੱਧ ਹੋ ਗਿਆ। ਔਰ ਇਸ ਦੇ ਨਾਲ ਸਾਨੂੰ ਤਰਪਾਲਾਂ, ਮੱਛਰਦਾਨੀਆਂ, ਮੈਡੀਸਨ, ਜੋ ਦਵਾਈਆਂ ਦੇ ਕਿੱਟਾਂ, ਮੈਡੀਸਨ ਬਹੁਤ ਸਾਰੀ ਭੇਜੀ ਉਹਨਾਂ ਨੇ ਜਿਹੜੇ ਕੈਂਪ ਪਿੰਡਾਂ 'ਚ ਲਾ ਰਹੇ ਆ। ਔਰ ਉਹਦੇ ਨਾਲ ਬੱਚਿਆਂ ਦੇ ਕੱਪੜੇ, ਬੱਚਿਆਂ ਦੀਆਂ ਚੱਪਲਾਂ, ਬੀਬੀਆਂ ਦੇ ਸੂਟ ਔਰ ਮੈਡੀਕਲ ਕਿੱਟਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਨਾਲ ਕੰਬਲ, ਮਤਲਬ ਕਿ ਬਹੁਤ ਸਾਰਾ ਸਮਾਨ, ਮੰਜੇ, ਜਿੱਥੇ ਜਿੱਥੇ ਜੋ ਜ਼ਰੂਰਤ ਆ ਉਹ ਕਹਿੰਦੇ ਉੱਥੇ ਉੱਥੇ ਦਿਓ, ਉੱਥੇ ਉੱਥੇ ਡਿਮਾਂਡ। ਅਸੀਂ ਇੱਕ ਸਾਡਾ ਸੇਵਾ ਪਖਵਾੜਾ ਚੱਲਦਾ ਪ੍ਰਧਾਨ ਮੰਤਰੀ ਜੀ ਦਾ, ਅਸੀਂ ਫਾਰਮ ਭਰਵਾ ਲੈਂਦੇ ਹਾਂ ਪਿੰਡ ਵਾਲਿਆਂ ਕੋਲੋਂ, ਸਰਪੰਚ ਦੇ ਥੱਲੇ ਮੋਹਰ ਲਵਾ ਕੇ, ਔਰ ਜਿਹੜਾ ਸਮਾਨ ਜਿੰਨਾ ਚਾਹੀਦਾ ਹੁੰਦਾ ਉਹ ਅਸੀਂ ਇੱਥੋਂ ਟਰਾਲੀ ਭਰ ਕੇ ਉਹਨਾਂ ਨੂੰ ਤੋਰਦੇ ਹਾਂ।
ਹਾਂਜੀ ਦਿਓਲ ਸਾਹਿਬ, ਜਿਹੜਾ ਬੀਤੇ ਦਿਨੀ ਆਪਣੇ ਜ਼ਿਲ੍ਹੇ ਵਿੱਚ ਹੜ੍ਹ ਆਏ ਸੀਗੇ, ਉਹਨਾਂ ਪਿੰਡਾਂ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਹੋਏ ਭਾਰਤੀ ਜਨਤਾ ਪਾਰਟੀ ਵੱਲੋਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੀਵਾਲੀ ਦੀਆਂ ਵੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਦੂਸਰੀ ਗੱਲ ਇਹ ਆ ਕਿ ਪੰਜਾਬ 'ਚ ਜੋ ਕੁਦਰਤੀ ਆਫਤ ਦੇ ਨਾਲ ਹੜ੍ਹ ਆਏ ਆ, ਉਸ ਦੇ ਵਾਸਤੇ ਸਰਕਾਰਾਂ ਆਪੋ ਆਪਣੀ ਜਗ੍ਹਾ ਲੱਗੀਆਂ ਹੋਈਆਂ, ਪਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਉਹ ਸਾਰਿਆਂ ਨਾਲੋਂ ਅਲੱਗ ਆ। ਭਾਰਤੀ ਜਨਤਾ ਪਾਰਟੀ ਜਿੰਨੀਆਂ ਵੀ ਸਟੇਟਾਂ ਦੀਆਂ ਸਰਕਾਰਾਂ, ਉਹਨਾਂ ਨੇ ਸਿੱਧਾ ਜਿਹੜਾ ਪੰਜ ਪੰਜ ਕਰੋੜ ਰੁਪਈਆ ਸੀਐਮ ਰਿਲੀਫ ਫੰਡ ਦੇ ਵਿੱਚ ਪਾਇਆ। ਔਰ ਉਸ ਤੋਂ ਉਪਰੰਤ ਜਿਹੜਾ ਭਾਵੇਂ ਜਿੱਥੇ ਵੀ ਸਾਡੀਆਂ ਬੀਜੇਪੀ ਸਰਕਾਰਾਂ ਬਣੀਆਂ, ਉਹਨਾਂ ਨੇ ਟ੍ਰੇਨਾਂ ਭਰ ਭਰ ਕੇ, ਟਰੱਕ ਭਰ ਭਰ ਕੇ ਪੰਜਾਬ ਬੀਜੇਪੀ ਨੂੰ ਜਿਹੜਾ ਉਹ ਸਮਾਨ ਜਿਹੜਾ ਉਹ ਰਾਹਤ ਸਮੱਗਰੀ ਭੇਜੀ ਆ। ਉਸ ਦੇ ਵਿੱਚ ਜਿਵੇਂ ਰਾਸ਼ਨ ਕਿੱਟਾਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਬੱਚਿਆਂ ਦੇ ਕੱਪੜੇ, ਬੱਚਿਆਂ ਦੀਆਂ ਚੱਪਲਾਂ, ਮੱਛਰਦਾਨੀਆਂ, ਮੰਜੇ ਤੱਕ ਜਿਹੜੇ ਸੀਗੇ ਉਹ ਸਾਰੇ ਭੇਜੇ ਗਏ ਆ। ਔਰ ਸਾਡਾ ਜਲੰਧਰ ਦੇ ਵਿੱਚ ਚਾਰ ਜਿਹੜੇ ਆ ਉਹ ਸਟੋਰ ਬਣਾਏ ਗਏ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਸ਼੍ਰੀ ਅਸ਼ਵਨੀ ਸ਼ਰਮਾ ਜੀ ਅਤੇ ਪੰਜਾਬ ਦੇ ਸੈਕਟਰੀ ਜਿਹੜੇ ਆ ਸੂਰਜ ਭਾਰਦਵਾਜ ਜੀ ਸਾਰਾ ਕੰਮ ਦੇਖ ਰਹੇ ਆ। ਔਰ ਉਹ ਜਿਹੜਾ ਮੈਡੀਕਲ ਕਿੱਟਾਂ ਵੱਖਰੀਆਂ ਬਣਾਈਆਂ ਜਾ ਰਹੀਆਂ, ਮੈਡੀਕਲ ਕੈਂਪ ਵੱਖਰੇ ਲਾਏ ਜਾ ਰਹੇ ਆ। ਤਕਰੀਬਨ ਚਾਰ ਪੰਜ ਟਰੱਕ ਜਿਹੜੇ ਸਾਡੇ ਕਪੂਰਥਲੇ ਹਲਕੇ, ਕਪੂਰਥਲੇ ਜ਼ਿਲ੍ਹੇ ਨੂੰ ਉਹਨਾਂ ਨੇ ਦਿੱਤੇ ਆ। ਔਰ ਅਸੀਂ ਜਾ ਕੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਆ, ਭਾਵੇਂ ਕਿ ਆਪਣੇ ਕਪੂਰਥਲੇ ਦੇ ਡੇਢ ਸੌ ਪਿੰਡ ਪ੍ਰਭਾਵਿਤ ਆ, ਪਰ ਜਿਹੜੇ ਪੈ- ਪੰਜ ਪਿੰਡ ਬਿਲਕੁਲ ਜਿਹੜੇ ਸੀਗੇ ਉਹ ਪਾਣੀ 'ਚ ਡੁੱਬੇ ਹੋਏ ਸੀਗੇ।
ਪਰ ਉਹਨਾਂ ਦੀਆਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਜ਼ਿਆਦਾ ਨੁਕਸਾਨ ਹੋਇਆ। ਜਿਹੜਾ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਵੀ ਕੋਈ ਜਾਨੀ ਨੁਕਸਾਨ ਕਪੂਰਥਲੇ ਜ਼ਿਲ੍ਹੇ ਵਿੱਚ ਨਹੀਂ ਹੋਇਆ। ਭਾਰਤੀ ਜਨਤਾ ਪਾਰਟੀ ਜਿਹੜੇ ਵਲੰਟੀਅਰ ਆ, ਭਾਰਤੀ ਜਨਤਾ ਪਾਰਟੀ ਜਿਹੜੇ ਵਰਕਰ ਆ, ਉਹ ਪਿੰਡਾਂ 'ਚ ਜਾ ਜਾ ਕੇ ਕੈਂਪ, ਮੈਡੀਕਲ ਕੈਂਪ ਲਾ ਰਹੇ ਆ, ਕਿਉਂਕਿ ਬੀਜੇਪੀ ਵੱਲੋਂ ਸਾਨੂੰ ਮੈਡੀਸਨ ਬਹੁਤ ਮਹਿੰਗੀਆਂ ਤੇ ਬਹੁਤ ਵਧੀਆ ਕੰਪਨੀਆਂ ਦਿੱਤੀਆਂ ਗਈਆਂ। ਰਾਸ਼ਨ ਕਿੱਟਾਂ ਵੰਡੀਆਂ ਜਾ ਰਹੀਆਂ। ਪੁੱਛ ਪੁੱਛ ਕੇ ਸੇਵਾ ਪਖਵਾੜਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਵੀ ਇੱਕ ਕਾਰਡ ਆ, ਸਾਰਾ ਸਮਾਨ ਭਰ ਲਈਦਾ ਉਹਦੇ ਵਿੱਚ ਵੀ ਕਿਹੜਾ ਕਿਹੜੀ ਚ- ਸਮਾਨ ਦੀ ਜ਼ਰੂਰਤ ਤੁਹਾਨੂੰ ਹੈਗੀ, ਲੋੜ ਹੈਗੀ ਆ। ਉਸ ਦੇ ਵਿੱਚ ਫਿਰ ਅਸੀਂ ਉਹ ਸਾਰਾ ਭਰ ਕੇ ਪਿੰਡੋਂ ਟਰਾਲੀ ਮੰਗਾ ਕੇ ਉੱਥੇ ਜਿਹੜਾ ਜਿਹੜਾ ਸਮਾਨ ਹੈ ਵੰਡ ਕੇ ਫਿਰ ਆਈਦਾ। ਔਰ ਅੱਗੇ ਤੋਂ ਵੀ ਜਿੰਨਾ ਚਿਰ, ਕਿਉਂਕਿ ਹਾਲੇ ਦੁਬਾਰਾ ਸਾਡਾ ਟਰੈਕਟਰ ਪਖਵਾੜਾ ਜਿਹੜਾ ਉਹ ਚੱਲਣ ਲੱਗਾ ਹੁਣ, ਟਰੈਕਟਰ ਅਭਿਆਨ, ਜਿਨ੍ਹਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਰੇਤਾ ਆ ਗਈ ਆ, ਜਿਨ੍ਹਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਅਸੀਂ ਅ, ਸੁ- ਅ, ਜ਼ਮੀਨ ਸੁੱਕ ਗਈ ਹੈ, ਪਾਣੀ ਉਤਰ ਗਿਆ ਇਸ ਦਰਿਆ ਦਾ, ਉੱਥੋਂ ਉਹ ਜਿਹੜੀ ਜ਼ਮੀਨਾਂ ਪੱਧਰੀਆਂ ਕਰਨ ਦਾ ਕੰਮ ਵੀ ਭਾਰਤੀ ਜਨਤਾ ਪਾਰਟੀ ਕਰਨ ਸ਼ੁਰੂ ਕਰਨ ਜਾ ਰਹੀ ਹੈ, ਜਿਹੜਾ ਬਹੁਤ ਜਲਦੀ ਸ਼ੁਰੂ ਕੀਤਾ ਜਾਊਗਾ। ਜਿੱਥੇ ਪੋਕਲੇਨ ਦੀ ਜ਼ਰੂਰਤ ਆ, ਸਾਡੇ ਮੰਤਰੀ ਸਾਹਿਬ ਆਏ ਸੀ, ਰਵਨੀਤ ਬਿੱਟੂ ਜੀ ਵੀ ਆਏ ਆ, ਹਰਸ਼ ਮਲਹੋਤਰਾ ਜੀ ਵੀ ਆਏ ਆ, ਔਰ ਉਹਨਾਂ ਨੇ ਜਿੱਥੇ ਪੋਕਲੇਨ ਦੀ ਜ਼ਰੂਰਤ ਸੀ ਉਹ ਸਰੂਪਵਾਲ, ਸ਼ੇਖ ਮੰਗਾ ਵਗੈਰਾ, ਉਹ ਵੀ ਉੱਥੇ ਉਹਨਾਂ ਨੂੰ ਲੋਕਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਦੇਵਾਂਗੇ ਜ਼ਰੂਰ, ਕਿਉਂਕਿ ਜਿਹੜੀ ਨਦੀ ਆ ਉਹਦੇ ਵਿੱਚੋਂ ਪਾਣੀ ਕ- ਅਹ ਮਿੱਟੀ ਕੱਢ ਕੇ ਬੰਨ ਬੰਨ ਦੇ ਉੱਪਰ ਪਾਉਣੀ ਕਿ ਦੁਬਾਰਾ ਜਿਹੜਾ ਨੁਕਸਾਨ ਜਿਹੜਾ ਨਾ ਹੋਵੇ। ਜਿੱਥੇ ਜਿੱਥੇ ਵੀ ਜ਼ਰੂਰਤ ਆ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਡੇ ਮੰਡਲ ਪ੍ਰਧਾਨ ਸਾਹਿਬਾਨ, ਸਾਡੀ ਜਿਹੜੇ ਸਮੁੱਚੀ ਟੀਮ ਜਿਹੜੀ ਆ ਉਹ ਲੱਗੀ ਹੋਈ ਆ। ਸੋਮ ਪ੍ਰਕਾਸ਼ ਜੀ ਸਾਡੇ ਜਿਹੜੇ ਆ ਉਹ ਜ਼ਿਲ੍ਹੇ ਦੇ ਇਹ ਇਸ ਕੰਪੇਨ ਦੇ ਜਿਹੜੇ ਮੁਖੀ ਆ, ਔਰ ਜਿਹੜਾ ਸਾਰੇ ਹੀ ਜਿੰਨੇ ਵੀ ਵਰਕਰ ਆ ਉਹ ਬੜੀ ਤਨਦੇਹੀ ਦੇ ਨਾਲ ਸੇਵਾ ਕਰਨ 'ਚ ਲੱਗੇ ਹੋਏ ਆ। ਅਸੀਂ ਧੰਨਵਾਦ ਕਰਦੇ ਆ ਸਮੁੱਚੀ ਭਾਰਤੀ ਜਨਤਾ ਪਾਰਟੀ ਲੀਡਰ ਸਾਹਿਬਾਨ ਦਾ, ਜਿਨ੍ਹਾਂ ਨੇ ਕਿ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਸਾਨੂੰ ਜਿਹੜੇ ਡਿਊਟੀਆਂ ਲਾ ਕੇ ਉਹ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਇੱਕ ਖਾਸ ਕਰਕੇ ਜਿਹੜੀ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੂੰਗਾ ਕਿ ਇਹ ਸੇਵਾ ਦਾ ਕੰਮ ਹੈ, ਇਹ ਸੇਵਾ ਦਾ ਕੰਮ ਹੈ। ਤੁਸੀਂ ਕਿਸੇ ਦਾ ਮਕਾਨ ਨੂੰ, ਕਿਸੇ ਨੂੰ ਕੋਈ ਤਰੇੜ ਆ ਗਈ ਹੈ, ਕਿਸੇ ਦਾ ਮਕਾਨ ਕੋਈ ਡਿੱਗ ਡਿੱਗਣ ਵਾਲਾ ਜਾਂ ਕੋਈ ਗਰਦੌਰੀ ਕਿਸੇ ਦੀ ਜ਼ਮੀਨ ਦੀ ਕਰਨ ਵਾਲੀ, ਫਸਲ ਖਰਾਬ ਹੋਈ ਆ, ਉਹ ਬਿਲਕੁਲ ਸੱਚੀ ਸੁੱਚੀ ਰਿਪੋਰਟ ਬਣਾ ਕੇ ਦਿਓ, ਕਿਉਂਕਿ ਪੈਸੇ ਮੋਦੀ ਸਰਕਾਰ ਨੇ ਦੇਣੇ, ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ, ਤੁਸੀਂ ਆਪਣੀ ਜੇਬੀ ਚੋਂ ਨਹੀਂ ਦੇਣੇ। ਸੋ ਜਿੱਥੇ ਹਾਲੇ ਤੱਕ ਮੈਂ ਸਮਝਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ ਕਿ ਆਪਣਾ ਇੱਕ ਐਸਟੀਮੇਟ ਨਹੀਂ ਬਣਾ ਕੇ ਦੇ ਸਕੀ ਅ, ਸੈਂਟਰ ਗਵਰਨਮੈਂਟ ਨੂੰ ਵੀ ਸਾਡਾ ਇੰਨਾ ਨੁਕਸਾਨ ਹੋਇਆ, ਸਾਨੂੰ ਇੰਨੇ ਪੈਸੇ ਦਿਓ। ਤੇ ਮੋਦੀ ਸਰਕਾਰ ਨੇ ਕਿਹਾ ਵੀ ਪਹਿਲਾਂ ਬਾਰਾਂ ਹਜ਼ਾਰ ਪੰਜ ਸੌ ਕੁਛ ਕਰੋੜ ਰੁਪਏ ਤੁਹਾਡੇ ਕੋਲ ਪਹਿਲਾਂ ਪਿਆ, ਸੋਲਾਂ ਸੌ ਕਰੋੜ ਤੁਹਾਨੂੰ ਫੇਰ ਦੇ ਦਿੱਤਾ, ਹੋਰ ਜਿੰਨਾ ਐਸਟੀਮੇਟ ਬਣਾ ਕੇ ਦਿਓਗੇ ਉਹ ਅਸੀਂ ਤੁਹਾਨੂੰ ਦੇਣ ਵਾਸਤੇ ਤਿਆਰ ਹਾਂ। ਉਹ ਭਾਵੇਂ ਨਰੇਗਾ ਦੇ ਰਾਹੀਂ ਦਿੱਤਾ ਜਾਵੇ, ਭਾਵੇਂ ਕਿਸਾਨ ਸਨਮਾ- ਸਨਮਾਨ ਨਿਧੀ ਰਾਹੀਂ ਦਿੱਤਾ ਜਾਵੇ, ਭਾਵੇਂ ਜਿਹਨਾਂ ਦੇ ਮਕਾਨ ਡਿੱਗੇ ਉਹਨਾਂ ਨੂੰ ਦਿੱਤਾ ਜਾਵੇ, ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਉਹਨਾਂ ਨੂੰ ਦਿੱਤਾ ਜਾਵੇ, ਹਰ ਤਰ੍ਹਾਂ ਦਾ ਜਿਹੜਾ ਪੈਸਾ ਆ ਉਹ ਉਹ ਪੰਜਾਬ ਦੇ ਨਾਲ ਭਾਜਪਾ ਪੂਰੀ ਤਰ੍ਹਾਂ ਖੜੀ ਆ। ਔਰ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉਹ ਜਿਹੜਾ ਆਪਣੀ ਸੱਚੀ ਸੁੱਚੀ ਰਿਪੋਰਟ ਜਿਹੜੀ ਆ ਉਹ ਬਣਾ ਕੇ ਸੈਂਟਰ ਨੂੰ ਭੇਜੇ, ਤਾਂ ਜਿਹੜਾ ਪੰਜਾਬ ਦਾ ਭਲਾ ਹੋ ਸਕੇ।